ਜਿਵੇਂ ਹੁਣ ਫੇਸ ਤੇ ਛਾਈਆਂ ਹੋ ਜਾਂਦੀਆਂ ਲੇਡੀਜ਼ ਤੇ, ਹੁਣ ਵਿਆਹ ਦਾ ਕਾਰਡ ਆ ਗਿਆ, ਉਹਨਾਂ ਨੂੰ ਫਿਕਰ ਪੈ ਜਾਂਦਾ ਵੀ ਮੈਂ ਮੈਂ ਨਹੀਂ ਜਾਂਦੀ, ਪਹਿਲੇ ਹੀ ਲੱਗ ਜਾਂਦੀ ਹੈ ਬਹਾਨੇ ਲਾਉਣ, ਮੈਂ ਨਹੀਂ ਜਾਂਦੀ।
ਨਹੀਂ ਕਿ ਮੁੰਡਿਆਂ ਦੇ ਵੀ ਹੋ ਹੋਈਆਂ ਹੋਈਆਂ
ਹਾਂ, ਮੁੰਡਿਆਂ ਦੇ ਵੀ ਹੋ ਰਹੀਆਂ ਨੇ ਅੱਜ ਕੱਲ੍ਹ। ਤੇ ਉਹਦਾ ਕੀ ਹੈ ਕਿ ਦੇਖੋ, ਸਿੰਪਲ ਚੀਜ਼ ਮੈਂ ਤੁਹਾਨੂੰ ਦੱਸਦਾ, ਇਹ ਹੈਗਾ ਫਾਰ the time ਨੁਸਖਾ।
ਜੀ।
ਜੇ ਆਪਾਂ ਇਮੀਡੀਏਟ ਕਰਨਾ ਵੀ ਅੱਜ ਆਪਾਂ ਕੋਈ ਫੰਕਸ਼ਨ ਆ ਗਿਆ ਵੀ ਮੈਂ ਜਾਣਾ, ਤਾਂ ਤੁਸੀਂ ਇਮੀਡੀਏਟ ਕਰਨਾ ਤਾਂ ਉਹਦਾ ਤੁਹਾਨੂੰ ਤੁਰੰਤ ਬੈਨੀਫਿਟ ਮਿਲੂਗਾ।
ਜੀ
ਗੁਲਾਬ ਜਲ, ਨਿੰਬੂ ਤੇ ਇੱਕ ਆਪਣਾ ਗਲੈਸਰੀਨ। ਮੈਂ ਕਿਹਾ ਸ਼ਾਇਦ ਬੋਲੂਗੀ ਰੂਪਾ ਵਾਲੀ।
ਨਹੀਂ, ਮੈਂ ਤਾਂ ਇਮੇਜਿਨ ਕਰਨ ਲੱਗੀ ਸੀਗੀ ਸਰ।
ਗਲੈਸਰੀਨ, ਗੁਲਾਬ ਜਲ ਤੇ ਨਿੰਬੂ ਦਾ ਰਸ, ਤਿੰਨਾਂ ਨੂੰ ਬਰਾਬਰ ਮਾਤਰਾ 'ਚ ਮਿਕਸ ਕਰਕੇ ਤੁਸੀਂ ਉਹਨੂੰ ਰਬ ਕਰ ਦਿਓ। ਪਹਿਲਾਂ ਕੀ ਕਰਨਾ, ਪਹਿਲਾਂ ਦੁੱਧ ਨਾਲ ਧੋ ਦਿਓ, ਕੱਚੇ ਦੁੱਧ ਨਾਲ, ਹਲਕਾ ਜਿਹਾ ਕਾਟਨ ਨਾਲ ਲੈ ਕੇ, ਜ਼ਿਆਦਾ ਨਹੀਂ ਦੁੱਧ ਪਾਣਾ, ਰੂੰ ਨਾਲ ਉਹਨੂੰ ਲਗਾ ਲਗਾ ਕੇ ਵਾਸ਼ ਕਰ ਲਓ।
ਜੀ ਜੀ ਅੱਛਾ ਜੀ।
ਦੋ ਤਿੰਨ ਵਾਰੀ ਵਾਸ਼ ਕਰਨ ਤੋਂ ਬਾਅਦ ਉਹ ਰੂੰ ਨੂੰ ਕਾਲਾਪਨ ਲੱਗਣੋਂ ਹਟ ਜਾਂਦਾ। ਸਕਿਨ ਦੇ ਅੰਦਰ ਜਿੰਨੀ ਮੈਲ ਆ, ਉਹ ਵਾਸ਼ ਹੋ ਜਾਂਦੀ ਹੈ। ਦੁੱਧ ਤੋਂ ਵਧੀਆ ਕਲੀਨਜ਼ਿੰਗ ਕੁਝ ਨਹੀਂ ਹੈਗਾ। ਤੇ ਉਹ ਜਦੋਂ ਸਾਫ਼ ਹੋ ਗਿਆ, ਉਸ ਤੋਂ ਬਾਅਦ ਉਹਦੇ ਉੱਤੇ ਤੁਸੀਂ ਇਹ ਜਿਹੜਾ ਮਿਸ਼ਰਣ ਮੈਂ ਦੱਸਿਆ ਤੁਹਾਨੂੰ ਗੁਲਾਬ ਜਲ ਗਲੈਸਰੀਨ ਦਾ, ਉਹ ਮਿਸ਼ਰਣ ਨੂੰ ਚੱਕ ਕੇ ਐਂ ਲੇਪ ਕਰ ਦਿਓ, ਹੌਲੀ ਹੌਲੀ ਪੇਸਟ ਕਰ ਦਿਓ, ਉਹਨੇ ਸੁੱਕ ਜਾਣਾ, ਪੰਜ ਸੱਤ ਮਿੰਟ 'ਚ ਸੁੱਕ ਜਾਣਾ।
ਹਾਂਜੀ ਅੱਛਾ
ਜਦੋਂ ਸੁੱਕ ਗਿਆ, ਠੰਡੇ ਪਾਣੀ ਨਾਲ ਧੋ ਕੇ ਅੱਖਾਂ ਖੋਲ ਕੇ ਸ਼ੀਸ਼ਾ ਦੇਖੋ, ਹੋਣੀ ਹੀ ਨਹੀਂ ਛਾਈਆਂ।
ਅੱਛਾ ਜੀ।
ਉਹ ਇੱਕ ਜਾਦੂ ਹੈ। ਔਰ ਉਹ ਫਿਰ ਜਦੋਂ ਦੂਜੇ ਦਿਨ ਸਵੇਰੇ ਉੱਠੋਗੇ ਜਾਂ ਸ਼ਾਮ ਤੱਕ ਉਹ ਆ ਜਾਣਗੀਆਂ ਦੁਬਾਰਾ।
ਬਟ ਸਰ, ਜਿੱਦਾਂ ਛਾਈਆਂ ਦਾ ਮੇਨ ਰੀਜ਼ਨ ਮਤਲਬ ਇਹ ਵੀ ਕਿਹਾ ਜਾਂਦਾ ਕਿ ਟੈਨਸ਼ਨ, ਜਿਨ੍ਹਾਂ ਨੂੰ ਸਟ੍ਰੈਸ ਹੁੰਦਾ ਆ ਜਾਂ ਖੂਨ ਦੀ ਕਮੀ ਹੁੰਦੀ ਆ, ਉਹਦੇ ਨਾਲ ਵੀ ਹੋ ਜਾਂਦਾ।
ਛਾਈਆਂ ਦਾ ਲਿੰਕ ਨਾ ਜੀ ਉਹਦੇ ਨਾਲ ਨਹੀਂ ਹੈਗਾ, ਸਟ੍ਰੈਸ ਨਾਲ ਨਹੀਂ ਹੈਗਾ। ਛਾਈਆਂ ਦਾ ਲਿੰਕ ਤੁਹਾਡੇ ਲੀਵਰ ਨਾਲ ਹੈ।
ਓਕੇ।
ਤੁਸੀਂ ਕਦੇ ਵੀ ਜਿਹਨੂੰ ਛਾਈਆਂ ਪੈਂਦੀਆਂ ਨੇ, ਆਪਦਾ ਐਲ ਐਫ ਟੀ ਟੈਸਟ ਕਰਾਓ, ਲੀਵਰ ਫੰਕਸ਼ਨ ਟੈਸਟ ਕਰਾਓ।